ਦੇ ਫੇਰ ਵੈਰੀ ਢਾਈਏ ਬਿੱਲੋ ਅਸੀਂ ਵਾਂਗ ਜਾਫੀਆਂ। ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀਆਂ ਲਈ ਕਾਠੀਆਂ। ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀ, ਉਹ ਦੂਜਾ ਘੋੜੀਆਂ ਲਈ ਕਾਠੀਆਂ। ਹੋ ਗੱਲ ਗੱਲ ਉੱਤੇ ਅੱਖ ਲਾਲ ਬਾਰੇ ਪੁੱਛੇ, ਅੱਖ ਲਾਲ ਅਫਗਾਨ ਵਾਲੀ ਕਰਕੇ। ਸਦਾ ਹੀ ਰਕਾਨੇ ਹੱਥ ਗਲ ਮੈਨੂੰ ਪਾਏ, ਨਹੀਂ ਓ ਰਿਹਾ ਜਾਂਦਾ ਇੱਥੇ ਡਰ ਡਰ ਕੇ। ਲੱਗਾ ਭਾਵੇਂ ਰਹਿੰਦਾ ਸਾਡੇ ਡੱਬ ਨਾ ਰਕਾਨੇ, ਪਰ ਲੰਡੂਆਂ ਲਈ ਘੂਰ ਸਾਡੀ ਕਾਫੀ ਆ। ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀਆਂ ਲਈ ਕਾਠੀਆਂ। ਉਹ ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀਆਂ ਲਈ ਕਾਠੀਆਂ। ਹੋ ਸਾਡੇ ਬਾਰੇ ਜਾਣਦਾ ਨੀ ਦੱਸ ਕਿਹੜਾ ਬੰਦਾ, ਕਦੇ ਕੀਤਾ ਨੀ ਉਹ ਮਾਣ ਇਸ ਗੱਲ ਦਾ। ਯਾਰਾਂ ਉੱਤੋਂ ਵਾਰ ਦੂ ਅਰਸ਼ ਬਿੱਲੋ ਜਾਨ, ਜਿੱਥੇ ਅੜ ਜੇ ਗਰਾਰੀ ਵਾਲਾ ਮਸਲਾ। ਯਾਰਾਂ ਉੱਤੋਂ ਵਾਰ ਦੂ ਅਰਸ਼ ਬਿੱਲੋ ਜਾਨ, ਜਿੱਥੇ ਅੜ ਜੇ ਗਰਾਰੀ ਵਾਲਾ ਮਸਲਾ। ਨਾਲ ਖੜਦੇ ਰਕਾਨੇ ਸਦਾ ਮੋਢਾ ਜੋੜ ਕੇ, ਖੜਦੇ ਰਕਾਨੇ ਸਦਾ ਮੋਢਾ ਜੋੜ ਕੇ, ਵਾਂਗ ਤੁਰਦੇ ਰਕਾਨੇ ਅਸੀਂ ਹਾਥੀਆਂ। ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀਆਂ ਲਈ ਕਾਠੀਆਂ। ਉਹ ਕਾਨਪੁਰ ਤੋਂ ਰਕਾਨੇ ਚੀਜ਼ਾਂ ਦੋ ਆਉਂਦੀਆਂ ਨੀ, ਇੱਕ ਅਸਲਾ ਤੇ ਦੂਜਾ ਘੋੜੀਆਂ ਲਈ ਕਾਠੀਆਂ।
ਵਾਹ ਜੀ ਵਾਹ।